ਸਾਰੇ ਵੀਰਾਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਦੋਸਤੋ, ਮੈਂ ਪਹਿਲੋਂ ਵੀਡੀਓ ਪਾਈ ਸੀ, ਇੱਕ ਕਸ਼ਮੀਰੀ ਸਿੰਘ ਨਾਮ ਦੇ ਮੁੰਡੇ ਨੇ ਸਹੀ ਜਵਾਬ ਦਿੱਤਾ। ਉਹਨੂੰ ਤੁਸੀਂ ਬੁੱਕਸ ਵੀ ਕਹਿ ਸਕਦੇ ਆ, ਖੱਫਣ ਵੀ ਕਹਿ ਸਕਦੇ ਆ, ਕਿਉਂਕਿ ਜਿਹੜੇ ਬੰਦੇ ਬਣਾਉਂਦੇ ਉਹਨਾਂ ਦੇ ਉਹ ਕੰਮ ਦੀ ਨਹੀਂ। ਜਿਹੜਾ ਬੰਦਾ ਕੰਮ ਆਉਂਦੀ ਹੈ ਜਿਸ ਬੰਦੇ ਦੇ, ਉਹ ਬੰਦਾ ਦੇਖ ਨਹੀਂ ਸਕਦਾ। ਉਸ ਬੰਦੇ ਨੇ, ਕਸ਼ਮੀਰੂ ਸਿੰਘ ਦਾ ਧੰਨਵਾਦ, ਉਹਨੇ ਸਹੀ ਜਵਾਬ ਦਿੱਤਾ। ਹੋਰ ਦੋਸਤੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮੈਂ ਟਿਕਟੋਕ 'ਤੇ ਵੀਡੀਓ ਬਣਾਉਂਦਾ ਸੀ ਤੇ ਬਹੁਤ ਸਾਰੇ ਲਾਈਕ ਆਉਂਦੇ ਹੁੰਦੇ ਸੀ, ਕੁੜੀਆਂ ਬੁੜੀਆਂ ਦੇ ਨਾਲ ਵੀਡੀਓ ਜਦੋਂ ਬਣਾਈ ਦੀ ਸੀ। ਹੁਣ ਮੈਂ ਇਹੋ ਜਿਹੀਆਂ ਵੀਡੀਓ ਪਾਉਂਦਾ ਤੇ ਕੋਈ ਵੀ ਇੰਨੇ ਲਾਈਕ ਜਾਂ ਇੰਨੇ ਕਮੈਂਟ ਲਿਖ ਕੇ ਕੋਈ ਨਹੀਂ ਭੇਜਦਾ ਕਿ ਸਹੀ ਗੱਲ ਹੈ ਜਾਂ ਗਲਤ ਗੱਲ ਹੈ। ਕੱਲ੍ਹ ਵੀਡੀਓ ਪਾਈ ਸੀ ਵੀ ਜਿਸ ਬੰਦੇ ਨੇ ਦੁਨੀਆ ਦੇ ਵਾਸਤੇ ਇੱਕ ਆਪਣੀ ਜੀਵਨ ਦਾਨ ਦੇ ਦਿੱਤਾ, ਦੁਨੀਆ ਨੂੰ ਜ਼ਿੰਦਗੀ ਦਿੱਤੀ ਹੈ, ਤੇ ਉਸ ਬੰਦੇ ਬਾਰੇ ਮੈਂ ਵੀਡੀਓ ਪਾਈ ਸੀ, ਕਿਸੇ ਨੇ ਵੀ ਅਜੇ ਇੱਕ ਕਮੈਂਟ ਆਇਆ, ਹੋਰ ਕਿਸੇ ਨੇ ਕਮੈਂਟ ਲਿਖ ਕੇ ਨਹੀਂ ਪਾਇਆ ਵੀ ਸਹੀ ਹੈ ਜਾਂ ਗਲਤ ਹੈ। ਮੈਨੂੰ ਦੱਸੋ, ਜੇ ਤੁਹਾਨੂੰ ਨਾਂ ਦਾ ਨਹੀਂ ਪਤਾ, ਪਿੰਡ ਦਾ, ਸ਼ਹਿਰ ਦਾ ਨਹੀਂ ਪਤਾ, ਮੈਂ ਦੱਸੂੰਗਾ। ਮੇਰੀ ਪਿਛਲੀ ਵੀਡੀਓ ਦੇਖੋ, ਉਹ 'ਚ ਮੈਂ ਕੀ ਕਿਹਾ। ਮੈਨੂੰ ਕਮੈਂਟ ਲਿਖ ਕੇ ਭੇਜੋ ਵੀ ਜੇ ਤੁਹਾਨੂੰ ਨਹੀਂ ਪਤਾ, ਜੇ ਪਤਾ ਤਾਂ ਵੀ ਲਿਖ ਕੇ ਭੇਜੋ। ਮੈਂ ਤੁਹਾਡਾ ਧੰਨਵਾਦ ਕਰੂੰਗਾ, ਸ਼ੁਕਰੀਆ ਕਰੂੰਗਾ, ਕਿਉਂਕਿ ਇਹੋ ਜਿਹੀਆਂ ਗੱਲਾਂ ਸਮਝਣ ਵਾਲੀਆਂ ਹੁੰਦੀਆਂ ਜਿਹੜੀਆਂ ਮੈਂ ਕਰ ਰਿਹਾ। ਪਿੱਛੇ ਜਿਹੜੀ ਵੀਡੀਓ 'ਚ ਕੀਤੀਆਂ, ਬਹੁਤ ਸੋਹਣੀਆਂ ਗੱਲਾਂ ਸੀਗੀਆਂ, ਸਮਝਣ ਵਾਲੀਆਂ ਸੀ। ਜੇ ਤੁਸੀਂ ਸੁਣੋਗੇ, ਸਮਝੋਗੇ ਤਾਂ ਚੰਗੀ ਗੱਲ ਹੈ। ਨਹੀਂ ਵੀ ਕਮੈਂਟ ਲਿਖ ਕੇ ਪਾਉਂਗੇ ਤਾਂ ਵੀ ਧੰਨਵਾਦ, ਲਿਖ ਕੇ ਪਾਉਂਦੇ ਤਾਂ ਵੀ ਧੰਨਵਾਦ ਤੁਹਾਡਾ। ਸਤਿ ਸ੍ਰੀ ਅਕਾਲ।